श्रीवा हे गुरु साहेबजे तनाशरे महल्लाजा ਸੰਚੇ ਮੂਰਖ ਗਾਵਾਰ ਮਨ ਮੁਖ ਭੂਲੇ ਅੰਧ ਗਾਵਾਰ ਵੇਖਿਆ ਕੈ ਧਨ ਸਦਾ ਦੁਖ ਹੋਏ ਨਾ ਸਾਥ ਜਾਏ ना परापत हो अजातन गावारा मनमुख मन्मुखपुले अन्धगा ਤਉ ਹੋਏ ਨਾ ਸਾਥ ਜਾਏ ਨਾ ਪਰਾਪਤ ਹੋਏ ਸੱਚਾ ਧੰ ਗੁਰਮਤੀ ਪਾਏ ਆਚਾਰ ਧੰ ਫੁਨਿਆ ਾਰੇ ਗਵਾਰਾ ਭਵ ਜਲਾ ਢੂਪੇ ਨਾ ਉਰਵਾਰ ਨ ਪਾਰ ਸਤ ਗੁਰ ਭੇਟੇ ਪੁਰ ਭਾਗਾ ਸਾਚ ਰਤੇ ਅਹ ਨਿਸਬੈ जीवाणि पूर पाग हर नाम स्माणि सिद्ध साधिक तरसे सब लोए ਸਾਬ ਕਿਛ ਸਾਚਾ ਸਾਚਾ ਹੈ ਸੋਏ ਪੂਤਮ ਬ੍ਰਹਮ ਪਛਾਣ ਕੋਏ ਸੱਚ ਸਵਾਚਾ ਸਚ ਆਪ ਦ੍ਰਿੜਾਏ ਨਾਨਕ ਆਪੇ ਵੇਖੈ ਆਪੇ ਸਜਾਈ ਸਭ ਕਿਛ ਸਾਚਾ ਸਾਚਾ ਹੈ ਸੋਈ ਉਤਮ ਬ੍ਰਹਮ ਪਛਾਣੈ ਕੋਈ ਸਤਿ ਸਾਚਾ ਸਚ ਆਪ ਦ੍ਰਿੜਾਏ ਨਾਨਕ ਆਪੇ ਵਿਖੇ ਆਪੇ ਸਚ ਲਾਏ